ਇਹ ਵੀਹਵੀਂ ਪੌੜੀ ਦੀ ਅੱਠਵੀਂ ਪੰਕਤੀ ਹੈ ਜੀ। ਮਹਾਰਾਜ ਕਹਿੰਦੇ ਨੇ ਕਰ ਕਰ ਕਰਨਾ ਲਿਖ ਲੈ ਜਾ, ਤੇ ਇਸ ਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ। ਕਰ ਕਰ ਕਰਨਾ ਲਿਖ ਲੈ ਜਾ। ਕਰ ਕਰ, ਫਿਰ ਉਹੀ ਗੱਲ ਆ ਗਈ ਜੀ, ਦੋ ਵਾਰ ਆ ਗਿਆ ਤੇ ਇਸ ਨੂੰ ਆਪਾਂ ਇਕੱਠਾ ਪੜ੍ਹ ਲੈਂਦੇ ਹਾਂ ਜੀ। ਕਰ ਕਰ ਭਾਵ ਜੋ ਤੂੰ ਕਰੀ ਜਾਵੇਂਗਾ, ਜਿਹੜਾ ਤੇਰਾ ਕਰਨਾ ਹੈ, ਭਾਵ ਜਿਹੜਾ ਤੇਰਾ ਲੇਖਾ ਹੈ, ਉਹ ਲਿਖ ਲਿਆ ਜਾਵੇਗਾ। ਇਹ ਇਸ ਨੂੰ ਡਿਫਾਈਨ ਕਰਦਾ ਜੀ ਕਰਨਾ, ਜੋ ਵੀ ਤੂੰ ਕਰੇਗਾ, ਭਾਵ ਪਹਿਲਾਂ ਵੀ ਪਿੱਛੇ ਪੁੰਨ ਪਾਪ ਸੀ ਜਿਹੜੇ ਨਾ, ਕਰਨਾ ਇਹ ਆ ਗਿਆ ਜੀ, ਪੁੰਨ ਪਾਪ ਨੂੰ ਡਿਫਾਈਨ ਕਰਦਾ। ਜੇ ਤੇਰੇ ਪੁੰਨ ਭਾਵ ਤੇਰੇ ਚੰਗੇ ਕਰਮ, ਜੇ ਪਾਪ ਹੋਣਗੇ ਭਾਵ ਤੇਰੇ ਮਾੜੇ ਕਰਮ ਹੋਣਗੇ, ਉਹ ਲਿਖੇ ਜਾਣਗੇ। ਇਸ ਲਈ ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾ। ਠੀਕ ਹੈ, ਕਰ ਕਰ ਕਰਨਾ ਭਾਵ ਤੇਰਾ ਕੀਤਾ ਹੋਇਆ ਕਰਨਾ ਕਰਮ, ਇਹ ਹੈ ਜੀ ਪੁੰਨ ਪਾਪ ਵਾਲਾ, ਚੰਗਾ ਮਾੜਾ ਕਰਮ, ਵਧੀਆ ਸੋਚ ਮਾੜੀ ਸੋਚ। ਠੀਕ ਹੈ ਜੀ, ਇਹ ਉਸ ਦੇ ਆਧਾਰ 'ਤੇ ਜੀ। ਲਿਖਿਆ ਲਿਖ ਭਾਵ ਜੋ ਲਿਖਿਆ ਹੋਇਆ ਲੇਖਾ ਚੰਗੇ ਮਾੜੇ ਦਾ, ਠੀਕ ਹੈ, ਜੋ ਤੇਰਾ ਬੀਜਿਆ ਹੋਇਆ ਲੈ ਲਿਆ ਜਾ ਜਾਂਦਾ ਹੈ ਜੀ। ਸਿੱਧੇ ਜਿਹੇ ਅਰਥ ਨੇ ਮਨਾ ਮੇਰਿਆ, ਜਿਹੜਾ ਮਨੁੱਖ ਜੋ ਵੀ ਕੰਮ ਕਰਦਾ ਹੈ, ਠੀਕ ਹੈ, ਉਹ ਸਭ ਉਸਦੇ ਲੇਖੇ ਵਿੱਚ ਲਿਖੇ ਜਾਂਦੇ ਹਨ। ਠੀਕ ਹੈ ਜੀ, ਫਲ ਕਦੋਂ ਮਿਲਣਾ ਹੈ ਇਹ ਪ੍ਰਭੂ ਪਰਮਾਤਮਾ ਆਪ ਜਾਣੇ ਜੀ। ਪਰ ਅਸੀਂ ਜੋ ਕਰਾਂਗੇ ਚੰਗਾ ਕਰਾਂਗੇ, ਉਹ ਜਿੱਦਾਂ ਕਰਮਾ ਕਹਿ ਦਿੰਦੇ ਆ ਜੀ, ਇੱਕ ਕਰਮਾ ਹੁੰਦਾ ਨਾ, ਕਰਮ ਤੋਂ ਹੀ ਕਰਮਾ ਬਣਿਆ, ਦੇਖ ਲਓ ਜੀ, ਕਰਮ ਕਰਮਾ। ਕਿਉਂਕਿ ਗੋਰੇ ਜਿਹੜੇ ਆ ਨਾ ਹਰ ਇੱਕ ਚੀਜ਼ ਦੇ ਪਿੱਛੇ ਇਹ ਲਾ ਦਿੰਦੇ ਆ ਜੀ, ਕਰਮ ਤੋਂ ਕਰਮਾ ਬਣ ਗਿਆ, ਤੰਤਰ ਤੋਂ ਤੰਤਰਾ ਬਣ ਗਿਆ, ਮੰਤਰ ਤੋਂ ਮੰਤਰਾ ਬਣ ਗਿਆ, ਜੋਗ ਤੋਂ ਜੋਗਾ ਬਣ ਗਿਆ। ਗੋਰਿਆਂ ਨੇ ਸਾਰਾ ਸਿਸਟਮ ਚੇਂਜ ਕਰ ਦਿੱਤਾ ਜੀ। ਉਹਨਾਂ ਨੇ ਸਾਨੂੰ ਆਪਣੇ ਭਾਸ਼ਾਵਾਂ ਬੋਲਣ ਲਾਤਾ ਅਤੇ ਅਸੀਂ ਆਪਣੇ ਭਾਸ਼ਾਵਾਂ ਭੁੱਲ ਗਏ ਹਾਂ ਜੀ। ਅਸੀਂ ਆਪਣੀ ਭਾਸ਼ਾਵਾਂ ਦੇ ਜਿਹੜੇ ਡੂੰਘੇ ਅਰਥ ਸੀ ਅਸੀਂ ਉਹ ਭੁੱਲ ਗਏ ਹਾਂ ਜੀ। ਡੂੰਘੇ ਗਿਆਨ ਕੀ ਸੀ ਜਿਸ ਦੇ ਨਾਲ ਸਾਡੀ ਬੁੱਧੀ ਦਾ ਖੇਤਰਫਲ ਵਧਣਾ ਸੀ, ਭੁੱਲ ਗਏ ਹਾਂ ਜੀ। ਮਨ ਦੇ ਨਾਲ ਗੱਲ ਹੈ ਜੀ, ਆਪਣੇ ਮਨ ਨੂੰ ਸਿੱਧੀ ਗੱਲ ਕਹਿ, ਮਨਾ ਜੋ ਵੀ ਹੁਣ ਤੱਕ ਆਇਆ, ਜੇ ਤੇਰੇ ਹੱਥ ਪੈਰ ਗੰਦੇ ਹੋ ਗਏ ਮਿੱਟੀ ਦੇ ਨਾਲ ਮਨਾ ਮੇਰਿਆ, ਤੂੰ ਪਾਣੀ ਨਾਲ ਧੋ ਲੇਗਾ। ਜੇ ਤੇਰੇ ਕੱਪੜੇ ਗੰਦੇ ਹੋ ਗਏ ਮਨਾ ਮੇਰਿਆ, ਸਾਬਣ ਲਾ ਕੇ ਧੋ ਲੇਗਾ। ਜੇ ਤੇਰੀ ਮੱਤ ਮਲੀਨ ਹੋ ਗਈ, ਭੈੜੀ ਹੋ ਗਈ, ਮਾੜਾ ਸੋਚਦਾ, ਆ ਬੈਠ ਉਸ ਪਰਮਾਤਮਾ ਦੇ ਚਰਨਾਂ 'ਚ ਬੈਠੀਏ, ਮਾਫੀ ਮੰਗ ਲਈਏ, ਸ਼ੁਕਰਾਨਾ ਕਰ ਲਈਏ ਕਿ ਸੋਝੀ ਦਿੱਤੀ, ਮੈਂ ਆਪਣੇ ਚੰਗੇ ਮਾੜੇ ਕਰਮ ਨੂੰ ਵਿਚਾਰ ਸਕਦਾ, ਮਾਫ ਕਰ ਲੈ ਪਰਮਾਤਮਾ, ਅੱਗੇ ਤੋਂ ਬਚਾ ਲਈ।
ਬੈਠ ਕੇ ਗੱਲ ਕਰਾਂਗੇ ਉਸ ਦੇ ਨਾਲ। ਫੇਰ ਕੀ ਹੋਊਗਾ ਜੀ, ਉੱਥੋਂ ਪਤਾ ਲੱਗੂ ਅਸੀਂ ਕਿੰਨੇ ਕੁ ਕੱਚੇ ਹਾਂ, ਕਿੰਨੇ ਕੁ ਪੱਕੇ ਹਾਂ। ਕੱਚ ਪਕਾਈ ਉੱਥੇ ਪਾਏ, ਜਿਹੜਾ ਸ਼ਬਦ ਆਉਂਦਾ ਜੀ ਜਪੁ ਜੀ ਸਾਹਿਬ ਵਿੱਚ ਹੀ ਆ, ਇਹ ਇਸ ਤੋਂ ਹੀ ਹੈ ਜੀ, ਪੁੰਨੀ ਪਾਪੀ ਤੋਂ ਹੀ ਆ। ਵੀ ਜੋ ਤੂੰ ਲਿਖੇਗਾ ਉਹ ਤੇਰਾ, ਜੋ ਤੂੰ ਕਰੇਗਾ ਉਹ ਤੇਰਾ ਲਿਖਿਆ ਜਾਣਾ। ਪੁੰਨੀ ਪਾਪੀ ਆਖਣ ਨਾਹੀ, ਕਰ ਕਰ ਕਰਨਾ ਲਿਖ ਲੈ ਜਾ। ਜੋ ਤੂੰ ਕਰੇਗਾ ਨਾ ਜਾ ਹਾਹੇ ਨੂੰ ਔਂਕੜ, ਇਹ ਤੇਰੇ ਲੇਖਾਂ ਵਿੱਚ ਹੀ, ਕਿਸੇ ਹੋਰ ਦੇ ਨਹੀਂ, ਤੇਰੇ ਹੀ ਲੇਖਾਂ ਵਿੱਚ ਜਿਹੜਾ ਤੇਰਾ ਹਿਸਾਬ ਕਿਤਾਬ ਕਰਨਾ ਨਾ ਧਰਮਰਾਜ ਨੇ, ਜੋ ਉਸ ਪ੍ਰਭੂ ਪਰਮਾਤਮਾ ਦੀ ਦਰਗਾਹ ਵਿੱਚ ਤੇਰਾ ਲੇਖਾ ਹੈ, ਤੇਰਾ ਹਿਸਾਬ ਕਿਤਾਬ ਹੈ ਨਾ, ਉੱਥੇ ਲਿਖਿਆ ਜਾਣਾ, ਉੱਥੇ ਹੋਣਾ। ਇਸ ਲਈ ਮਨ ਨੂੰ ਆਪਣੇ ਨੂੰ ਝੰਜੋੜੋ, ਉਠਾਓ ਇਹਨੂੰ, ਜਾਗ ਪਾ ਮਨਾ ਮੇਰਿਆ ਸੁੱਤਿਆ ਜਾਗ ਪਾ, ਪਰਮਾਤਮਾ ਦੇ ਲੜ ਲੱਗੇ, ਸ਼ੁਕਰਾਨਾ ਕਰੀਏ। ਤੇ ਜੇ ਮਨ ਨਹੀਂ ਲੱਗਦਾ, ਬਾਣੀ ਗਾਉਣ ਲੱਗ ਜਾਓ, ਥੋੜ੍ਹੀ ਜਿਹੀ ਗਾ ਲਓ, ਕੋਈ ਵੀ ਸ਼ਬਦ ਚੱਕ ਲਓ ਜੋ ਤੁਹਾਡੇ ਮਨ ਵਿੱਚ ਆਉਂਦਾ। ਬਾਣ ਬਾਣੀ ਹੈ ਬੜੀ ਬੈਰਾਗਮਈ, ਖੁਸ਼ੀਆਂ ਦੇ ਸ਼ਬਦ, ਵਿਛੋੜੇ ਦੇ ਸ਼ਬਦ, ਮਿਲਾਪ ਦੇ ਸ਼ਬਦ। ਬਾਣੀ ਵਿੱਚ ਤਾਂ ਮਿਊਜ਼ਿਕ ਹੀ ਇੰਨਾ ਜੀ, ਬਾਣੀ ਵਿੱਚ ਤਾਂ ਰਾਗ ਹੀ ਇੰਨੇ ਨੇ, ਬੇਅੰਤ ਨੇ ਜੀ, ਬੇਅੰਤ। ਜਿਹੜੇ ਨਾਦੰਗ ਹੈ ਨਾ, ਗੁਰਮੁਖ ਨਾਦੰਗ, ਨਾਦਾਂ ਵਿੱਚ ਤਾਂ ਪ੍ਰਭੂ ਪਰਮਾਤਮਾ ਆਪ ਵਸਿਆ ਬੈਠਾ ਜੀ। ਆਓ ਦੇਖਦੇ ਹਾਂ ਅੱਗੇ ਗੁਰੂ ਮਹਾਰਾਜ ਸਾਨੂੰ ਕੀ ਸਿੱਖਿਆ ਦਿੰਦੇ ਨੇ ਜੀ, ਕੀ ਦੱਸਦੇ ਨੇ ਅਗਲੀ ਪੰਕਤੀ ਵਿੱਚ।